ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ ਹਰ ਸਾਲ ਜਿਹੜਾ ਆਪਾਂ ਇਹ ਮਹਾਨ ਨਗਰ ਕੀਰਤਨ ਆਪਾਂ ਕੱਢਿਆ ਜਾਂਦਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਦੇਖੋ, ਇਹ ਹਰ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਥਾਨ ਵਿਖੇ ਸੰਗਤਾਂ ਵੱਲੋਂ ਪੂਰੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾਂਦਾ ਔਰ ਨਗਰ ਕੀਰਤਨ ਦਾ ਤਾਂ ਇੱਕ ਵੱਖਰਾ ਜੋਸ਼ ਹੁੰਦਾ ਸੰਗਤਾਂ ਦੇ ਵਿੱਚ। ਅਸੀਂ ਆਪ ਲਗਾਤਾਰ ਪਿਛਲੇ ਦਸ ਬਾਰਾਂ ਸਾਲ ਤੋਂ ਲਗਾਤਾਰ ਇਸ ਨਗਰ ਕੀਰਤਨ 'ਚ ਨਾਲ ਸ਼ਮੂਲੀਅਤ ਕਰ ਰਹੇ ਹਾਂ ਔਰ ਪ੍ਰਬੰਧਕ ਕਮੇਟੀ ਆਪਣੇ ਨੂੰ ਪੂਰਾ ਸਹਿਯੋਗ ਔਰ ਹਰ ਕਿਸੇ ਨੂੰ ਅਪੀਲ ਵੀ ਕਰਦੀ ਹੈ ਵੀ ਇਸ ਨਗਰ ਕੀਰਤਨ ਜ਼ਰੂਰ ਸ਼ਾਮਲ ਹੋ ਤਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਸ਼ੀਰਵਾਦ ਪ੍ਰਾਪਤ ਕਰੋ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਸੰਗਤਾਂ ਦਾ ਜਿਹੜਾ ਹਜੂਮ ਆ ਜੀ, ਇੰਨਾ ਆਪਾਂ ਜਿਹੜੀ ਸਜਾਵਟ ਕਰਦੇ ਆ ਔਰ ਪੂਰਾ ਜਿਹੜਾ ਇੱਕ ਆਪਾਂ ਫੇਰਾ ਲਾਉਨੇ ਆ, ਔਰ ਕੱਲ ਜਿਸ ਤਰੀਕੇ ਨਾਲ ਬੱਦਲਵਾਰੀ ਸੀ, ਮੌਸਮ ਖਰਾਬ ਸੀ, ਅੱਜ ਜਿਵੇਂ ਬਹੁਤ ਸੋਹਣਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਹ ਜਿਹੜਾ ਮੌਸਮ ਠੀਕ ਹੋਇਆ, ਉਹਦੀ ਵਜ੍ਹਾ ਨਾਲ ਲੋਕ ਵੀ ਹਮ ਹਮਾ ਕੇ ਪਹੁੰਚਣਗੇ ਔਰ ਠੰਡ ਦਾ ਵੀ ਪ੍ਰਕੋਪ ਥੋੜਾ ਜਿਹਾ ਘਟਿਆ ਹੈ। ਉਹਨੂੰ ਕਿਵੇਂ ਵੇਖਦੇ ਹੋ ਵੀ ਉਹਨਾਂ ਦੀ ਰਹਿਨੁਮਾਈ ਹੇਠ ਜਦੋਂ ਵੀ ਕੋਈ ਕਾਰਜ ਆਰੰਭ ਕਰਦੇ ਆ ਤਾਂ ਮੈਂ ਕਹਿੰਦਾ ਜੀ ਉਹ ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇ?
ਦੇਖੋ, ਇਹ ਮਹਾਰਾਜ ਦੀ ਆਪ ਹੀ ਕਿਰਪਾ। ਮੌਸਮ ਦਾ ਤਾਂ ਜਿੱਥੋਂ ਤੱਕ ਤੁਸੀਂ ਕਿਹਾ, ਅਸੀਂ ਇਹ ਤਕਰੀਬਨ ਸਮਾਗਮ ਤੋਂ ਦੋ ਦਿਨ ਪਹਿਲਾਂ ਹੀ ਕੱਢਦੇ ਹਾਂ ਨਗਰ ਕੀਰਤਨ ਹਰ ਵਾਰੀ।
ਜੀ
ਛੱਬੀ ਜਨਵਰੀ ਨੂੰ ਸਮਾਗਮ ਹੁੰਦਾ ਬਾਬਾ ਜੀ ਦਾ ਔਰ ਚੌਵੀ ਨੂੰ ਤਕਰੀਬਨ ਨਗਰ ਕੀਰਤਨ ਹੁੰਦਾ।
ਜੀ ਜੀ
ਇਹ ਪਹਿਲਾਂ ਤੋਂ ਹੀ ਉਲੀਕਿਆ ਹੋਇਆ ਪ੍ਰੋਗਰਾਮ ਸੀ ਤੇ ਸਭ ਬਾਬਾ ਜੀ ਦੀ ਕਿਰਪਾ ਹੀ ਹੈ ਮੌਸਮ ਦੇ ਵਿੱਚ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ।
ਜੀ
ਦੂਸਰਾ ਜਿਹੜਾ ਤੁਸੀਂ ਕਿਹਾ ਇਹ ਵਿਸ਼ਾਲ ਜਿਹੜਾ ਇਹ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਔਰ ਅੱਜ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਜ਼ਰੂਰ ਪਤਾ ਹੋਵੇ ਵੀ ਸਿੱਖ ਇਤਿਹਾਸ ਕੀ ਹੈ, ਕਿਉਂ ਨਗਰ ਕੀਰਤਨ ਨੂੰ ਆਯੋਜਿਤ ਕੀਤਾ ਜਾਂਦਾ ਹੈ, ਕਿ ਕੀ ਇਹਦਾ ਰੀਜ਼ਨ ਹੈ, ਕੀ ਇਹਦਾ ਕਾਰਨ ਹੈ, ਧਰਮ ਦੇ ਵਿੱਚ ਇਹਦੀ ਕੀ ਜ਼ਰੂਰਤ ਹੈ, ਕਿਉਂ ਹੁੰਦਾ ਹੈ।
ਜੀ
ਇਸ ਕਰਕੇ ਇਹਨੂੰ ਪੂਰੇ ਵਿਸ਼ਾਲ ਪੱਧਰ ਤੇ ਲਿਜਾਇਆ ਜਾਂਦਾ ਹੈ।
ਮਤਲਬ ਕਿਤੇ ਨਾ ਕਿਤੇ ਜੇ ਸਾਡੇ ਜਿਹੜੇ ਨੌਜਵਾਨ, ਅਸੀਂ ਇਹਨਾਂ ਨੂੰ ਵੀ ਸਵਾਲ ਕਰਾਂਗੇ ਵੀ ਸਾਨੂੰ ਇਹਨਾਂ ਨੂੰ ਜੜ੍ਹਾਂ ਨਾਲ ਜੋੜਨ ਲਈ ਸਾਨੂੰ ਇਸ ਚੀਜ਼ਾਂ ਦੇ ਵਿੱਚ, ਜਿਹਦੇ ਵਿੱਚ ਚਾਹੇ ਆਪਾਂ ਗੁਰੂ ਘਰਾਂ ਨੂੰ ਲੈ ਕੇ ਉਹਦੇ ਵਿੱਚ ਪ੍ਰਚਾਰ ਹੋਵੇ, ਚਾਹੇ ਇਸ ਤਰ੍ਹਾਂ ਦੇ ਨਾਲ ਆਪਾਂ ਨਗਰ ਕੀਰਤਨ ਨੂੰ ਕੱਢਿਆ ਜਾਂਦਾ ਔਰ ਉਹਨਾਂ ਨੂੰ ਦੱਸਿਆ ਜਾਂਦਾ ਵੀ ਅੱਜ ਕਿਸ ਸਾਡੇ ਮਹਾਨ ਸ਼ਹੀਦ, ਕਿਸ ਸਾਡੇ ਮਹਾਨ ਯੋਧੇ ਦਾ ਅੱਜ ਸਾਡਾ ਇਹ ਦਿਵਸ ਆ, ਅਸੀਂ ਕਿਉਂ ਇਹਨੂੰ ਮਨਾਉਂਦੇ ਆ। ਔਰ ਇਹਦੇ ਨਾਲ ਮੈਂ ਦੇਖਿਆ ਜੀ ਨੌਜਵਾਨ ਜਿਵੇਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ ਨੌਜਵਾਨਾਂ ਦੀ ਰੁਚੀ ਨੂੰ?
ਦੇਖੋ, ਇਹ ਸਿੱਖ ਧਰਮ ਦੀ ਬੁਨਿਆਦ ਹੀ ਸੱਚ ਤੇ ਖੜੀ ਹੈ।
ਜੀ
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਵੀ ਆਪਣਾ ਸ਼ਹੀਦੀ ਸੱਚ ਪਿੱਛੇ ਦਿੱਤੀ ਔਰ ਇਹ ਜਦੋਂ ਸੱਚ ਚੱਲਦਾ ਹੈ, ਇਸ ਨੂੰ ਹੀ ਨਗਰ ਕੀਰਤਨ ਦਾ ਰੂਪ ਕਿਹਾ ਜਾਂਦਾ ਹੈ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਵਿਰਾਜਮਾਨ ਹੋ ਕੇ ਆਪ ਦੀ ਸਵਾਰੀ 'ਚ ਆਪ ਚੱਲਦੇ ਆ ਸੰਗਤਾਂ ਦੇ ਨਾਲ ਔਰ ਸਭ ਤੋਂ ਅੱਗੇ ਰਣਜੀਤ ਨਗਾਰਾ ਵੱਜਦਾ ਔਰ ਨਗਾਰੇ ਦੇ ਪਿੱਛੇ ਹੀ ਨਗਰ ਕੀਰਤਨ 'ਚ ਸਭ ਆਪਣੇ ਆਪਣੀ ਪੱਧਰ ਤੇ ਜਿੰਨਾ ਜਿੰਨਾ ਸਹਿਯੋਗ ਕਰਨਾ, ਨਿਹੰਗ ਜਥੇਬੰਦੀਆਂ, ਹੋਰ ਆਮ ਜਨਤਾ, ਆਮ ਸੰਗਤ, ਗੁਰੂ ਦੀ ਲਾਡਲੀ ਸੰਗਤ, ਹਰ ਤਰ੍ਹਾਂ ਦਾ ਵਿਅਕਤੀ ਉਹਦੇ ਵਿੱਚ ਹੁੰਦਾ ਹੈ। ਔਰ ਗੁਰੂ ਮਹਾਰਾਜ ਆਪ ਪਾਲਕੀ ਸਾਹਿਬ ਸ਼ੋਭਿਤ ਹੋ ਕੇ ਇਹਨੂੰ ਇਹ ਸਾਰੇ ਕਾਰਜ ਨੂੰ ਵਿੱਚ ਆਪ ਖੜੇ ਹੋ ਕੇ ਕਰਾਉਂਦੇ ਹਨ ਔਰ ਇਹੀ ਉਹ ਦੱਸਦੇ ਨੇ ਕਿ ਦੁਨੀਆ ਨੂੰ ਇੱਕ ਸੰਦੇਸ਼ ਦਿੰਦੇ ਨੇ ਕਿ ਸੱਚ ਪਿੱਛੇ ਨਾ ਘਬਰਾਇਓ, ਜਿੱਥੇ ਸੱਚ ਹੋਵੇ ਉੱਥੇ ਖੜੇ ਹੋ।
ਚਾਹੇ ਸੱਚ ਪਿੱਛੇ ਸੀਸ ਦੇਣਾ ਪੈ ਜੇ, ਬਿਲਕੁਲ ਨਾ ਘਬਰਾਇਓ। ਇਹੀ ਮੇਨ ਮੋਟਿਵ ਹੈ, ਇਹੀ ਮਤਲਬ ਸੁਨੇਹਾ ਸਮਝ ਲਓ ਨੌਜਵਾਨ ਪੀੜ੍ਹੀ ਨੂੰ ਕਿ ਸੱਚ ਤੇ ਖੜੋ। ਉਹਦੇ ਤੇ ਤਾਂ ਹੀ ਖੜਿਆ ਜਾਊਗਾ ਜੇ ਗੁਰੂ ਵਾਲੇ ਬਣਾਂਗੇ। ਗੁਰੂ ਵਾਲੇ ਬਣਨ ਲਈ ਗੁਰੂ ਦੇ ਦਰ ਆਣਾ ਹੀ ਪਏਗਾ, ਇਸ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ। ਸੋ ਵੱਧ ਤੋਂ ਵੱਧ ਆਓ ਗੁਰੂ ਘਰ 'ਚ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ, ਸੇਵਾ ਕਰੋ ਔਰ ਗੁਰੂ ਵਾਲੇ ਬਣੋ। ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਨੌਜਵਾਨ ਵੀ, ਉਹਨਾਂ ਨੂੰ ਵੀ ਪੁੱਛਦੇ ਹਾਂ, ਤੁਸੀਂ ਵੀ ਹਰ ਸਾਲ ਅਸੀਂ ਦੇਖਦੇ ਹਾਂ ਬਈ ਇੱਥੇ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਸੇਵਾ ਕਰਦੇ ਹੋ ਵੱਧ ਚੜ੍ਹ ਕੇ, ਚਾਹੇ ਕਿਸੇ ਤਰ੍ਹਾਂ ਦੀ ਵੀ ਸੇਵਾ ਹੋਵੇ, ਕਿਵੇਂ ਦੇਖਦੇ ਹੋ?
ਮਤਲਬ ਕਿ ਦੇਖਿਆ ਜਾਵੇ ਜਿਹੜੀ ਸੇਵਾ ਬਿਨ ਮਤਲਬ ਸ਼ੋਅ ਆਫ ਕਰਨਾ ਉਹ ਤਾਂ ਵਧੀਆ, ਉਹ ਚੁੱਪ ਚਪੀਤੇ ਆਪਣੇ ਰੱਬ ਨਾਲ ਜੁੜੇ ਰਹੋ। ਕਿਸੇ ਨੂੰ ਦਿਖਾਵਾ ਜਿਹੜੇ ਅੱਜ ਕੱਲ੍ਹ ਲੋਕੀ ਕਰਦੇ ਨੇ ਗੁਰਦੁਆਰੇ ਆ ਕੇ ਦਿਖਾਣਾ ਕਰਨਾ, ਚੁੱਪ ਕਰਕੇ ਆਪਣੀ ਸੇਵਾ ਕਰਦੇ ਰਹੋ, ਆਪਣੇ ਆਪ ਨਾਲ ਗੁਰੂ ਨਾਲ ਜੁੜੇ ਰਹੋ। ਜੋ ਪਰਮਾਤਮਾ ਨੇ ਦੇਣਾ ਉਹ ਦੇਈ ਜਾਣਾ, ਜੋ ਕਿਸਮਤ 'ਚ ਲਿਖਿਆ ਉਹ ਮਿਲ ਹੀ ਜਾਣਾ। ਨਾਲੇ ਰੱਬ ਦਾ ਨਾਮ ਜਪੋ, ਰੱਬ ਦਾ ਨਾਮ ਜਪਣਾ ਹੀ ਬੜਾ ਕੁਝ ਹੋ ਜਾਂਦਾ, ਜੋ ਕੁਝ ਲਿਖਿਆ ਉਹ ਆਪਾਂ ਨੂੰ ਮਿਲ ਹੀ ਜਾਣਾ। ਐਵੇਂ ਨੈਗੇਟਿਵ ਸੋਚਣ ਨਾਲੋਂ ਲੋਕਾਂ ਨਾਲ ਦੇਖ ਕੇ ਜਾਣਾ, ਲੋਕੀ ਕੀ ਕਰਦੇ ਗੁਰਦੁਆਰੇ ਆ ਕੇ ਕੀ ਕਰਨਾ, ਐਵੇਂ ਆ ਲੋਕਾਂ ਨਾਲ ਆਰਗੂ ਕਰਨ ਨਾਲੋਂ ਚੰਗਾ ਆਪਣੇ ਆਪ ਨੂੰ ਕੰਮ ਕਰ ਲਓ। ਜੇ ਰੱਬ ਨੇ ਤੁਹਾਨੂੰ ਆਪਣੇ ਦਰ ਤੇ ਬੁਲਾਇਆ, ਇਹੀ ਬਹੁਤ ਵੱਡੀ ਚੀਜ਼ ਹੈ। ਐਵੇਂ ਆਪਾਂ ਜਿਹੜੇ ਲੋਕ ਨਹੀਂ ਆਉਂਦੇ, ਜਿਹੜੇ ਲੋਕ ਤਰਸਦੇ ਨੇ ਚੁਪਹਿਰੇ ਤੇ ਆਉਣ ਨੂੰ ਜਾਂ ਦਿਲੋਂ ਇੰਨੀ ਝੁਕਾਉਣ ਨੂੰ, ਉਹੀ ਬੜੀ ਵੱਡੀ ਚੀਜ਼ ਹੈ। ਰੱਬ ਸਾਨੂੰ ਆਪਣੇ ਦਰ ਤੇ ਬੁਲਾ ਰਿਹਾ, ਇਹਦਾ ਹੀ ਸ਼ੁਕਰ ਕਰੋ। ਐਵੇਂ ਬਾਕੀ ਚੀਜ਼ਾਂ ਤੋਂ ਆਪਾਂ ਕੀ ਲੈਣਾ, ਬਸ ਪਰਮਾਤਮਾ ਦਾ ਸ਼ੁਕਰ ਕਰੋ, ਸ਼ੁਕਰ ਜੀ ਸਭ ਕੁਝ ਹੈਗਾ।
ਧੰਨਵਾਦ ਜੀ।
Thank you.
Prabandhak committee ਨੂੰ ਤਾਂ ਚਾਅ ਚੜ੍ਹ ਜਾਂਦਾ ਹੈ ਵੀ ਨਗਰ ਕੀਰਤਨ ਹੈ, ਪ੍ਰਧਾਨ ਜੀ ਹੋਣ, ਬਾਕੀ ਪ੍ਰਬੰਧਕ ਕਮੇਟੀ ਹੋਵੇ, ਸਰਨਾ ਸਾਹਿਬ, ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਵੀ ਅਸੀਂ ਨਗਰ ਕੀਰਤਨ ਦੇ ਵਿੱਚ ਉਹ ਚੀਜ਼ ਪੇਸ਼ ਕਰੀਏ ਜਿਹੜੀ ਵੀ ਸਿੱਖ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੇ ਤੇ ਗੁਰੂ ਦੇ ਨਾਲ ਜੋੜੇ, ਜਿਸ 'ਚ ਨਸ਼ਿਆਂ ਤੋਂ ਤੇ ਦੂਜੀਆਂ ਚੀਜ਼ਾਂ ਤੋਂ ਬੱਚੇ ਦੂਰ ਹੋ ਕੇ ਗੁਰੂ ਚਰਨਾਂ ਦੇ ਨਾਲ ਜੁੜਨ।
ਸੋ ਜੇ ਆਪਾਂ ਅੱਜ ਜਿਹੜੀ ਮੇਨ ਜੇ ਗੱਤਕਾ ਪਾਰਟੀ ਦੇਖਿਆ ਜਾਵੇ ਜੀ, ਛੋਟੇ ਛੋਟੇ ਬੱਚੇ ਆ, ਕਈ ਵਾਰੀ ਆਪਾਂ ਦੇਖਦੇ ਹਾਂ ਮੂਹਰੇ ਲੱਗ ਕੇ ਗੱਤਕਾ ਸਿਖਾਇਆ ਜਾਂਦਾ, ਸਾਡੀ ਵਿਰਾਸਤ ਨਾਲ ਬੱਚੇ ਜੁੜੇ ਹੋਏ ਨੇ ਔਰ ਸਾਡਾ ਮੇਨ ਮੋਟਿਵ ਵੀ ਇਹ ਹੁੰਦਾ ਵੀ ਜਦੋਂ ਇਸ ਤਰ੍ਹਾਂ ਦੇ ਅਸੀਂ ਨਗਰ ਕੀਰਤਨ ਸੁਸ਼ੋਭਿਤ ਕਰਦੇ ਹਾਂ, ਕੱਢੇ ਜਾਂਦੇ ਨੇ, ਸਾਡੇ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਪ੍ਰਚਾਰ ਕਰ ਸਕੀਏ, ਅਸੀਂ ਆਪਣੇ ਸਿੱਖੀ ਬਾਰੇ ਦੱਸ ਸਕੀਏ ਵੀ ਸਾਡੇ ਜਿਹੜੇ ਸ਼ਹੀਦ ਹੋਏ ਨੇ ਕਿਵੇਂ ਹੋਏ ਨੇ, ਕੀ ਕੀ ਉਹਨਾਂ ਨੇ ਆਪਣੇ ਕੰਮ ਕੀਤੇ ਨੇ, ਕਿਉਂ ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ। ਇੱਥੇ ਤੁਸੀਂ ਉਹਨੂੰ ਕਿਵੇਂ ਵੇਖਦੇ ਹੋ?
ਜਿਵੇਂ ਤੁਸੀਂ ਕਹਿਣਾ, ਸਭ ਤੋਂ ਔਖੇ ਅਮਰ ਸ਼ਹੀਦ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਗਿਣਦੇ ਹਾਂ।
ਜੀ ਜੀ
ਅਸੀਂ ਅੱਜ ਇੱਕ ਆਪਣੇ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਪ੍ਰਦਰਸ਼ਨੀ ਤਿਆਰ ਕੀਤੀ ਹੈ, ਜਿਹਦੇ ਵਿੱਚ ਅਸੀਂ ਉਹਦੇ ਵਿੱਚ ਆਪਣੇ ਵੱਲੋਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿੱਥੇ ਬਾਬਾ ਦੀਪ ਸਿੰਘ ਜੀ ਭਗਤੀ ਨਾਲ ਜੁੜੇ ਹੋਏ ਸੀ, ਉੱਥੇ ਹੀ ਉਹ ਸ਼ਕਤੀ ਨਾਲ ਜੁੜੇ ਹੋਏ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਬਾਬਾ ਦੀਪ ਸਿੰਘ ਜੀ ਨੇ ਹੱਥ ਨਾਲ ਲਿਖੇ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਲਿਖਾਏ, ਉਹਨਾਂ ਨੇ ਉਹਨਾਂ ਦਾ ਉਤਾਰਾ ਲਾਇਆ।
ਜੀ
ਉੱਥੇ ਹੀ ਉਹਨਾਂ ਨੇ ਜਦੋਂ ਦਰਬਾਰ ਸਾਹਿਬ ਨੂੰ ਪੂਰਿਆ ਗਿਆ, ਉਹਦੇ ਵਾਸਤੇ ਜਦੋਂ ਜੰਗ ਲੜਨ ਲਈ ਗਏ, ਉਹਨਾਂ ਨੇ ਪਹਿਲਾਂ ਲੀਕ ਮਾਰ ਕੇ ਉੱਥੇ ਦਰਸਾਇਆ ਵੀ ਜਿਹੜੇ ਲੀਕ ਤੋਂ ਪਾਰ ਆ ਜਾਣਗੇ ਉਹ ਆਪਣਾ ਮਨਜੀਵੜੇ ਸਿੱਖ ਕਰਕੇ ਅੱਗੇ ਆਣ, ਨਹੀਂ ਤਾਂ ਉਹ ਆਪਣੇ ਘਰਾਂ ਨੂੰ, ਜਿਨ੍ਹਾਂ ਨੂੰ ਘਰ ਨਾਲ ਪਿਆਰ ਹੈ, ਵਾਪਸ ਚਲੇ ਜਾਣ। ਉੱਥੋਂ ਉਹਨਾਂ ਨੇ ਲੜਾਈ ਦਾ ਜਜ਼ਬਾ, ਫਿਰ ਉਹਨਾਂ ਨੇ ਅਰਦਾਸ ਦੀ ਉਹਦੇ ਵਿੱਚ ਕੀਤੀ ਵੀ ਜਦੋਂ ਅਰਦਾਸ ਕਰਕੇ ਉਹਨਾਂ ਨੇ ਕਿਹਾ ਸੀ ਵੀ ਭਾਵੇਂ ਮੇਰਾ ਸੀਸ ਚਲੇ ਜਾਵੇ ਪਰ ਮੈਂ ਇਹ ਆਪਣਾ ਪ੍ਰਣ ਜਿਹੜਾ ਪੂਰਾ ਕਰ ਲਾਂ।
ਉਹਦਾ ਉਹ ਅਸੀਂ ਅੱਜ ਆਪਣੇ ਵੱਲੋਂ ਇੱਕ ਪ੍ਰਦਰਸ਼ਨੀ ਗੁਰੂ ਘਰ ਵੱਲੋਂ ਲਾਈ ਹੈ, ਜਿਹੜੀ ਅਸੀਂ ਗੱਡੀਆਂ ਦੇ ਉੱਤੇ ਗੁਰੂ ਸਾਹਿਬ ਦੀਆਂ ਚਿੱਤਰ ਬਣਾ ਕੇ, ਸਰੂਪ ਬਣਾ ਕੇ ਲਾਏ ਨੇ ਤੇ ਉਹਦੇ 'ਚ ਹਰੇਕ ਚੀਜ਼ ਹੈ, ਲੀਕ ਵਾਲੀ ਫੋਟੋ, ਭਗਤੀ ਵਾਲੀ, ਸ਼ਕਤੀ ਵਾਲੀ, ਉਹ ਸਾਰੀਆਂ ਚੀਜ਼ਾਂ ਨੂੰ ਦਰਸਾਉਣਾ ਹੈ ਵੀ ਜਦੋਂ ਤੁਸੀਂ ਗੁਰੂ ਤੇ ਵਿਸ਼ਵਾਸ ਰੱਖੋ। ਸਭ ਤੋਂ ਵੱਡੀ ਉਮਰ ਦੇ ਸ਼ਹੀਦ ਨੇ ਬਾਬਾ ਦੀਪ ਸਿੰਘ ਜੀ ਤੇ ਸਭ ਤੋਂ ਭਾਰਾ ਖੰਡਾ ਚਲਾਇਆ ਉਹਨਾਂ ਨੇ, ਤੇ ਉਹ ਚੀਜ਼ਾਂ ਬੱਚਿਆਂ ਨੂੰ ਦੇਖਣਗੇ ਤੇ ਬੱਚਿਆਂ ਨੂੰ ਫਿਰ ਮਨ ਵਿੱਚ, ਦਿਮਾਗ ਵਿੱਚ ਆਉਂਦੀ ਆ ਵੀ ਅਸੀਂ ਇਹ ਚੀਜ਼ਾਂ ਨਾਲ ਜੁੜਨਾ ਵਾ, ਤੇ ਉੱਥੇ ਜੁੜ ਕੇ ਉਹ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਨੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਜੀ, ਹਰ ਸਾਲ ਜਿਹੜਾ ਦਿਨ ਪਰ ਦਿਨ ਇਕੱਠ ਵੱਧਦਾ ਜਾ ਰਿਹਾ, ਸਿੱਖ ਸੰਗਤਾਂ ਹਮੇਸ਼ਾ ਹੀ ਤਤਪਰ ਰਹਿੰਦੀਆਂ ਆਪਣੇ ਗੁਰੂ ਦਾ ਓਟ ਆਸਰਾ ਲੈਣ ਲਈ, ਗੁਰੂ ਦੀ ਬਲੇਸਿੰਗ ਲੈਣ ਲਈ, ਕਿਵੇਂ ਵੇਖਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦੇਖ ਰਿਹਾ ਜੀ ਵੀ ਜਿੰਨੇ ਵੀ ਬੁੱਧਵਾਰ ਪਿੱਛੇ ਨਿਕਲੇ ਨੇ, ਮੀਂਹ ਹਨੇਰੀ ਵੀਰਵਾਰ ਆ ਜਾਂਦੀ ਹੈ, ਮੰਗਲਵਾਰ ਆ ਜਾਂਦੀ, ਪਰ ਬੁੱਧਵਾਰ ਇਸ ਅਸਥਾਨ ਦੀ ਇੰਨੀ ਸ਼ਕਤੀ ਹੈ, ਕਦੀ ਬੁੱਧਵਾਰ ਮੀਂਹ ਨਹੀਂ ਆਇਆ। ਕੱਲ ਦੀ ਗੱਲ ਕਰ ਲਓ, ਕੱਲ ਲੋਕੀ ਐ ਕਹਿੰਦੇ ਸੀ ਸੰਗਤ ਬਈ ਮੀਂਹ ਹਟਣਾ ਨਹੀਂ, ਬਾਬੇ ਦੀ ਇੰਨੀ ਕਿਰਪਾ ਹੋਈ ਹੈ। ਤੁਸੀਂ ਦੇਖੋ ਅੱਜ ਧੁੱਪ ਚੜੀ ਹੋਈ ਹੈ, ਇਹ ਦਸ ਦਿਨ ਵੀ ਐਂ ਤੇ ਧੁੱਪ ਚੜੀ ਰਹਿੰਦੀ, ਮੀਂਹ ਦੇ ਕੋਈ ਅਸਰ ਨਹੀਂ। ਇਹ ਸਾਰੀ ਬਾਬੇ ਦੀ ਸ਼ਕਤੀ ਹੈ, ਸਾਡੀ ਸ਼ਕਤੀ ਕੋਈ ਨਹੀਂ, ਸਭ ਬਾਬੇ ਦੀ ਸ਼ਕਤੀ ਹੈ, ਬਾਬਾ ਦੀਪ ਸਿੰਘ ਦੀ। ਵੀ ਦੇਖ ਲਓ ਮੀਂਹ ਵੀ ਰੋਕਿਆ, ਉਹਨਾਂ 'ਚ ਬਹੁਤ ਸ਼ਕਤੀ ਹੈ, ਅਸੀਂ ਉਹਨਾਂ ਦੇ ਦਰ ਦੇ।
ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਮੈਂ ਦੇਖਦਾ ਛੋਟੇ ਛੋਟੇ ਭਝੰਗੀ ਤੁਰੇ ਫਿਰਦੇ ਨੇ, ਬੱਚੇ ਤੁਰੇ ਫਿਰਦੇ ਨੇ, ਇਹਨਾਂ ਕੰਨੀਓਂ ਵੀ ਜੇ ਆਪਾਂ ਗੱਲ ਕੀਤੀ ਜਾਵੇ, ਜਦੋਂ ਚੁਪਹਿਰਾ ਸਾਹਿਬ ਹੁੰਦਾ ਉਹ ਤੋਂ ਪਹਿਲਾਂ ਇਹਨਾਂ ਕੰਨੀਓਂ ਵੀ ਆਪਣੀ ਦੱਸਿਆ ਜਾਂਦਾ ਵੀ ਸਾਡਾ ਇਤਿਹਾਸ ਕੀ ਹੈ, ਚਾਹੇ ਉਹ ਗੱਤਕੇ ਦੇ ਰੂਪ 'ਚ ਹੋਵੇ, ਚਾਹੇ ਉਹ ਸ਼ਸਤਰ ਪੂਜਾ, ਸ਼ਸਤਰਾਂ ਬਾਰੇ ਗਿਆਨ ਦੇਣਾ ਹੋਵੇ, ਕਿਉਂਕਿ ਜੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਜਾਵੇ, ਉਹ ਤਾਂ ਸੀ ਖੰਡਾ ਖੜਕਾਉਣ ਵਾਲੇ, ਉਹਨੂੰ ਕਿਵੇਂ ਵੇਖਦੇ?
ਦੇਖੋ ਜੀ, ਸ਼ੁਰੂਆਤ ਜਿਹੜਾ ਗੁਰਦੁਆਰੇ ਜਾਂਦਾ ਉਹਨੂੰ ਸਾਰਾ ਕੁਝ ਪਤਾ ਹੁੰਦਾ। ਬਾਬਾ ਦੀਪ ਸਿੰਘ ਦੇ ਗੁਰਦੁਆਰੇ ਇੱਥੇ ਇਤਿਹਾਸ ਹੈਗਾ, ਹਰ ਰਾਗੀ ਸਿੰਘ ਵੀ ਕਰਦੇ ਨੇ, ਕਥਾ ਵੀ ਹੁੰਦੇ ਨੇ, ਇੱਥੇ ਹਰ ਕਿਸਮ ਦੀ ਵਿਗਿਆਨ ਮਿਲਦਾ। ਬਾਬਾ ਜੀ ਕਿਵੇਂ ਸੀ, ਕਿੰਨੀ ਸ਼ਕਤੀ ਸੀ, ਕਿਵੇਂ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਸੀਂ ਤਾਂ ਪਨੀਰੀ ਨੂੰ ਵੀ ਤਿਆਰ ਕਰ ਰਹੇ ਹਾਂ, ਜਿੰਨਾ ਵੀ ਕੀਰਤਨ ਹੁੰਦਾ ਅਸੀਂ ਬੱਚਿਆਂ ਤੋਂ ਵੀ ਕਰਵਾ ਰਹੇ ਹਾਂ। ਕਮੇਟੀ ਕਮੇਟੀ ਦਾ ਬਹੁਤ ਸਹਿਯੋਗ ਹੈ, ਮੇਰੇ ਨਾਲ ਜਨਰਲ ਸੈਕਟਰੀ ਸਾਹਿਬ ਖੜੇ ਨੇ, ਅਸੀਂ ਆਪਣੇ ਪੂਰੇ ਮਨ ਨਾਲ ਸੇਵਾ ਕਰਦੇ ਹਾਂ।
ਔਰ ਜੇ ਆਪਾਂ ਗੱਲ ਕੀਤੀ ਜਾਵੇ ਆਉਣ ਵਾਲੀ ਛੱਬੀ ਜਿਹੜੀ ਜਨਵਰੀ ਦੀ ਜੀ, ਜਿਵੇਂ ਅੱਜ ਬਾਬਾ ਜੀ ਦਾ, ਕਿਉਂਕਿ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਉਹ ਛੱਬੀ ਤਰੀਕ ਨੂੰ ਆਉਂਦਾ ਜੀ, ਆਪਾਂ ਦੋ ਦਿਨ ਪਹਿਲਾਂ ਨਗਰ ਕੀਰਤਨ ਕੱਢਿਆ ਜਾਂਦਾ, ਤੇ ਉਸ ਦਿਨ ਵੀ ਕੋਈ ਪ੍ਰੋਗਰਾਮ ਹੈ ਜੀ ਕੱਲ ਨੂੰ ਅਖੰਡ ਪਾਠ ਸਾਹਿਬ
ਅੱਜ ਦਾ ਨਗਰ ਕੀਰਤਨ ਦਾ ਪ੍ਰੋਗਰਾਮ ਇੱਕ ਡੇਢ ਵਜੇ ਚੱਲ ਪਏਗਾ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਇੱਥੇ ਮੁਹੱਲਾ ਹੈਗਾ, ਨਿਹੰਗ ਸਿੰਘ ਆਪਣੇ ਜੌਹਰ ਦਿਖਾਣਗੇ ਇੱਥੇ ਐਸੇ ਐਸੇ ਜਗ੍ਹਾ ਤੇ ਹੀ। ਛੱਬੀ ਤਰੀਕ ਨੂੰ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕੀਰਤਨ, ਦੂਰੋਂ ਦੂਰੋਂ ਸੰਗਤਾਂ ਆਣਗੀਆਂ। ਜਿਹੜੇ ਕੀਰਤਨ ਵਾਲੇ ਨੇ ਸੱਚਖੰਡ ਹਜੂਰ ਬਾਬਾ ਇੱਥੇ ਦਰਬਾਰ ਸਾਹਿਬ ਤੋਂ ਆ ਰਹੇ ਨੇ, ਪਿੰਦਰਪਾਲ ਸਿੰਘ ਜੀ ਆ ਰਹੇ ਨੇ, ਹੋਰ ਬੜੇ ਬੜੀਆਂ ਸਥਿਤਾਂ ਆ ਰਹੀਆਂ, ਜਿਹੜਾ ਆਪਣੇ ਨਾਲ ਕੇ ਸਵੇਰ ਤੋਂ ਹੀ, ਅੱਜ ਤੋਂ ਹੀ ਲੰਗਰ ਚਾਲੂ ਹੈ।
ਇਸ ਜਿਹੜੇ ਮਹਾਨ ਸ਼ਹੀਦ ਹੁੰਦੇ ਆ, ਸਾਡਾ ਕੰਮ ਆ ਇਸ ਤਰ੍ਹਾਂ ਦੇ ਜਿਹੜੇ ਨਗਰ ਕੀਰਤਨ ਜਦੋਂ ਤਾਂ ਕੱਢੇ ਜਾਂਦੇ ਆ ਵੀ ਲੋਕਾਂ ਤੱਕ ਸਾਡਾ ਇਹ ਸੰਦੇਸ਼ ਪਹੁੰਚ ਸਕੇ ਵੀ ਸਾਡੇ ਗੁਰੂਆਂ ਨੇ, ਸਾਡੇ ਜਿਹੜੇ ਪੀਰ ਪੈਗੰਬਰ ਹੋਏ, ਸਾਡੇ ਜਿਹੜੇ ਇਹ ਇਸ ਤਰ੍ਹਾਂ ਦੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੇ ਲੋਕਾਂ ਤੱਕ ਪਹੁੰਚੇ ਵੀ ਕੱਲੀ ਕੱਲੀ ਗੱਲ, ਤਾਂ ਕਿ ਜਿਹੜੇ ਸਾਡੇ ਬੱਚੇ ਨੇ ਸਾਡੀਆਂ ਜੜ੍ਹਾਂ ਨਾਲ ਜੁੜ ਸਕਣ ਔਰ ਕੱਲ ਨੂੰ ਸਾਨੂੰ ਇਤਿਹਾਸ ਦੱਸਣ ਦੀ ਲੋੜ ਨਾ ਪਵੇ, ਉਹ ਆਪਣੇ ਆਪ ਹੀ ਇਸ ਤੋਂ ਜਾਣੂ ਹੁਣ। ਤੁਸੀਂ ਕਿਵੇਂ ਵੇਖਦੇ ਹੋ?
ਮੈਂ ਦੇਖਦਾ ਕਿ ਜੋ ਬਾਬਾ ਦੀਪ ਸਿੰਘ ਦੀ ਸ਼ਹੀਦੀ ਹੈ, ਇਹਦੀ ਮਿਸਾਲ ਦੁਨੀਆ ਦੇ ਵਿੱਚ ਕੀ ਰਹਿੰਦੀ ਦੁਨੀਆ ਦੇ ਵਿੱਚ ਵੀ ਕਦੇ ਵੀ ਇਹੋ ਜਿਹੀ ਮਿਸਾਲ ਨਹੀਂ ਹੋਈ ਕਿ ਜਿਨ੍ਹਾਂ ਨੇ ਆਪਣਾ ਸੀਸ ਧੜ ਤੋਂ ਜੁਦਾ ਹੋਣ ਤੋਂ ਬਾਅਦ ਵੀ ਆਪਣਾ ਪ੍ਰਣ ਪੂਰਾ ਕੀਤਾ ਤੇ ਜੋ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਮੈਂ ਆਪਣਾ ਸੀਸ ਦਰਬਾਰ ਸਾਹਿਬ ਜਾ ਕੇ ਭੇਟ ਕਰਨਾ ਹੈ, ਇਹੋ ਜਿਹੀ ਮਿਸਾਲ ਕਿਤੇ ਨਹੀਂ ਮਿਲਦੀ। ਇਹੋ ਜਿਹੀ ਮਿਸਾਲ ਸਾਡੇ ਬੱਚਿਆਂ ਨੂੰ ਅਸੀਂ ਜਾਗਰਤ ਕਰਦੇ ਹਾਂ ਕਿ ਇਹੋ ਜਿਹੀ ਮਿਸਾਲ ਦੇਖਣ ਵੱਖਰੇ ਵੱਖਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ, ਉਹ ਦੇਖਦੇ ਨੇ ਕਿ ਇਹੋ ਜਿਹੀ ਮਿਸਾਲ ਤਾਂ ਕਦੀ ਹੋਈ ਨਹੀਂ ਕਿ ਜਿਸ ਸਰੀਰ ਤੋਂ ਧੜ ਜੁਦਾ ਹੋਵੇ ਉਸ ਤੋਂ ਬਾਅਦ ਵੀ ਉਹਨੇ ਆਪਣਾ ਪ੍ਰਣ ਪੂਰਾ ਕੀਤਾ ਹੋਵੇ। ਕਿ ਇਹੋ ਜਿਹੇ ਸ਼ਹੀਦਾਂ ਦਾ ਅਸੀਂ ਮਨਾਉਂਦੇ ਹਾਂ। ਇਹ ਜਿਹੜਾ ਸਥਾਨ ਹੈ ਬਾਬਾ ਦੀਪ ਸਿੰਘ ਸਥਾਨ ਦੇ ਉੱਤੇ ਲੱਖਾਂ ਲੋਕ ਨਤਮਸਤਕ ਹੁੰਦੀਆਂ, ਉਹਨਾਂ ਦੇ ਸਾਰੀਆਂ ਉਹਨਾਂ ਦੀਆਂ ਜੋ ਵੀ ਭਾਵਨਾਵਾਂ ਨੇ ਉਹ ਕਰਦੇ ਨੇ, ਉਹ ਸਭ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਉੱਥੇ ਬਾਬਾ ਦੀਪ ਸਿੰਘ ਦਾ ਜਿਹੜੇ ਉਹਨਾਂ ਦੇ ਸਥਾਨ ਬਣੇ ਹੁੰਦੇ ਨੇ, ਉੱਥੇ ਉਹਨਾਂ ਸ਼ਹੀਦਾਂ ਦਾ ਪਹਿਰਾ ਹੁੰਦਾ ਵਾ। ਇਸ ਕਰਕੇ ਇੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਆਪ ਪਹਿਰਾ ਲਾ ਕੇ ਰੱਖਿਆ ਕਿ ਸਭ ਦੀਆਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਨੇ ਤੇ ਅਸੀਂ ਉਹਨਾਂ ਦਾ ਜੋ ਉਹਨਾਂ ਦੇ ਕੰਮ ਕੀਤੇ ਹੋਏ ਜ਼ਿੰਦਗੀ ਦੇ ਵਿੱਚ, ਅਸੀਂ ਉਹ ਉਹਨਾਂ ਦੀ ਪ੍ਰੇਰਣਾ ਦੇ ਨਾਲ ਲੋਕਾਂ ਨੂੰ ਦਿਖਾਣਾ ਦੇਖਦੇ ਹਾਂ ਕਿ ਆ ਕੇ ਲੋਕ ਦੇਖਣ ਅਤੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨ।
ਧੰਨਵਾਦ ਜੀ।